ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਬਾ ਜੀ ਬੇਨਤੀ ਆ, ਇੱਕ ਤਾਂ ਜਿਹੜੇ ਆਗੂ ਨੇ, ਜਿਹੜੇ ਜਥੇਬੰਦੀਆਂ ਨੇ, ਜਿਹੜੇ ਦੋ ਫੋਰਮ ਨੇ ਅੱਜ ਤੁਹਾਡੀ ਲੜਾਈ ਲੜ ਰਹੀਆਂ ਨੇ, ਇਹ ਗੈਰ ਰਾਜਨੀਤਿਕ ਨੇ। ਇਹਨਾਂ ਨੇ ਕਦੇ ਇਲੈਕਸ਼ਨ ਨਹੀਂ ਲੜਿਆ, ਨਾ ਇਲੈਕਸ਼ਨ ਦੀ ਗੱਲ ਕਰਦੇ ਨੇ, ਠੀਕ ਹੈ? ਸਿਰਫ ਤੁਹਾਡੇ ਭਲੇ ਦੀ ਗੱਲ ਕਰਦੇ ਨੇ। ਤੁਹਾਡੀ ਐਮਐਸਪੀ ਦੀ ਅੱਜ ਗੱਲ ਕਰ ਰਹੇ ਨੇ, ਠੀਕ ਹੈ? ਤੁਹਾਡੇ ਅੱਜ ਕਰਜ਼ਾ ਮੁਕਤੀ ਦੀ ਗੱਲ ਕਰ ਰਹੇ ਨੇ, ਠੀਕ ਹੈ? ਤੇ ਅੱਜ ਸਿੱਧਾ ਅਗਲਿਆਂ ਨੇ ਲਕੀਰ ਖਿੱਚ ਕੇ ਸਿੱਖੀ ਫਲਸਫੇ ਦੇ ਉੱਤੇ ਅਰਦਾਸ ਕਰਕੇ ਗੁਰਦੁਆਰਿਆਂ ਦੇ ਅੰਦਰ ਅੱਜ ਦਿੱਲੀ ਨੂੰ ਚਾਲੇ ਪਾਣੇ ਨੇ। ਅੱਜ ਸਟਾਰਟ ਹੋ ਜਾਣਗੇ ਚਾਲੇ ਦਿੱਲੀ ਨੂੰ। ਇਹ ਸਿੱਖੀ ਫਲਸਫੇ ਦੇ ਚੱਲਣ ਵਾਲੀ ਜਥੇਬੰਦੀਆਂ ਨੇ ਸਾਰੀ ਦੀਆਂ ਸਾਰੀਆਂ। ਤੇ ਬਾਬਾ ਜੀ ਦੂਜੇ ਪਾਸੇ ਨੇ ਕਾਮਰੇਡ, ਠੀਕ ਹੈ? ਅੱਜ ਤੁਹਾਡਾ ਵਿਰੋਧ ਕਰਨ ਤੇ ਲੱਗੇ ਹੋਏ ਨੇ। ਉਹ ਚਾਹੁੰਦੇ ਨਹੀਂ ਕਦੇ ਵੀ ਹਾਂ ਤੁਹਾਡਾ ਭਲਾ ਹੋਵੇ, ਠੀਕ ਹੈ, ਵੀ ਹਾਂ ਕਿਸਾਨਾਂ ਦੀ ਕਰਜ਼ਾ ਮੁਕਤੀ ਹੋਵੇ, ਕਿਸਾਨਾਂ ਨੂੰ ਐਮਐਸਪੀ ਮਿਲੇ, ਠੀਕ ਹੈ ਨਾ? ਇਹ ਸਰਕਾਰ ਦੇ ਛੱਡੇ ਹੋਏ ਬੰਦੇ ਨੇ। ਤੇ ਬੇਨਤੀ ਕਰਦੇ ਆ ਬਾਬਾ ਜੀ, ਅਸੀਂ ਤਾਂ ਲਕੀਰ ਖਿੱਚ ਕੇ ਤੁਰਦੇ ਆ, ਦਿੱਲੀ ਨਾਲ ਮੱਥਾ ਲਾ ਕੇ ਦਿਖਾਵਾਂਗੇ 13 ਤਰੀਕ ਨੂੰ, ਠੀਕ ਹੈ? ਚਾਹੇ ਆਪਣੀਆਂ ਜਾਨਾਂ ਕਿਉਂ ਨਾ ਦੇਣੀਆਂ ਪੈਣ ਸਾਨੂੰ, ਠੀਕ ਹੈ? ਸਿੱਖੀ ਫਲਸਫੇ ਦੇ ਉੱਤੇ ਚੱਲਾਂਗੇ, ਆਪਣੇ ਗੁਰੂਆਂ ਦੇ ਸਿਧਾਂਤਾਂ ਦੇ ਉੱਤੇ ਚੱਲਾਂਗੇ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ ਵੀ 13 ਤਰੀਕ ਨੂੰ ਆਪਣੇ ਟਰੈਕਟਰ ਦੇ ਨਿਸ਼ਾਨ ਸਾਹਿਬ ਲਾਓ, ਕਿਸਾਨੀ ਝੰਡੇ ਲਾਓ, ਠੀਕ ਹੈ? ਤੇ ਗੁਰਦੁਆਰਿਆਂ ਤੇ ਅਰਦਾਸ ਕਰਕੇ ਤੁਰੋ ਵੀ ਹਾਂ ਬਾਬਾ ਜੀ ਸਾਨੂੰ ਫਤਿਹ ਬਖਸ਼ਣ ਤੇ ਅਸੀਂ ਇਹ ਲੜਾਈ ਨੂੰ ਜਿੱਤਾਂਗੇ 13 ਤਰੀਕ ਨੂੰ। ਹੁਣ ਤੁਹਾਡੇ ਹੱਥ 'ਚ ਆ ਬਾਬਾ ਜੀ, ਲਕੀਰ ਖਿੱਚ ਕੇ ਤੁਰਨਾ ਜਾਂ ਨਾ ਕਾਮਰੇਡਾਂ ਦੇ ਪਿੱਛੇ ਲੱਗ ਕੇ ਆਪਣੇ ਘਰੇ ਰਹਿਣਾ ਆ, ਜਾਂ ਫਿਰ ਸਿੱਖੀ ਸਿਧਾਂਤਾਂ ਦੇ ਉੱਤੇ ਚੱਲ ਕੇ ਆਪਾਂ ਨੇ ਦਿੱਲੀ ਨਾਲ ਮੱਥਾ ਲਾਣਾ ਆ। ਤੇ ਬੇਨਤੀ ਕਰਦੇ ਆ ਸਾਰਿਆਂ ਨੂੰ, 13 ਤਰੀਕ ਨੂੰ ਜਿਹੜੇ ਜਿਹੜੇ ਬਾਰਡਰ ਲੱਗਦੇ ਨੇ ਸਾਰੇ ਤੋੜ ਕੇ ਦਿੱਲੀ ਵੱਲ ਕੂਚ ਕਰਾਂਗੇ, ਆਪਣੀ ਐਮਐਸਪੀ ਲਵਾਂਗੇ, ਕਿਸਾਨਾਂ ਦਾ ਭਲਾ ਕਰਾਂਗੇ, ਮਜ਼ਦੂਰਾਂ ਦਾ ਭਲਾ ਕਰਾਂਗੇ। ਤੇ ਆ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।